Canadian ਖਬਰਨਾਮਾ ਦੇ ਵਿੱਚ ਵੱਡੀ ਖਬਰ, ਨਵੇਂ ਭਾਰਤੀ ਸਥਾਈ ਨਿਵਾਸੀ ਪੀਆਰ ਦੀ ਗਿਣਤੀ 2015 ਵਿੱਚ 39,340 ਤੋਂ ਵੱਧ ਕੇ 2023 ਵਿੱਚ 1,39,785 ਹੋ ਗਈ ਹੈ। 2024 ਦੇ ਪਹਿਲੇ 4 ਮਹੀਨਿਆਂ ਵਿੱਚ ਨਵੇਂ ਸਥਾਈ ਨਿਵਾਸੀ ਪੀਆਰ ਵਜੋਂ ਕੈਨੇਡਾ ਵਿੱਚ ਆਏ ਭਾਰਤੀਆਂ ਦੀ ਗਿਣਤੀ ਵਿੱਚ ਇੱਕ ਮਹੱਤਵਪੂਰਨ ਵਾਧਾ ਹੋਇਆ। 17 ਜੂਨ ਨੂੰ ਅਪਡੇਟ ਕੀਤੇ ਗਏ ਤਾਜ਼ਾ ਇਮੀਗ੍ਰੇਸ਼ਨ ਅੰਕੜਿਆਂ ਦੇ ਅਨੁਸਾਰ ਪਹਿਲਾਂ ਹੀ 51,450 ਤੱਕ ਇਹ ਅੰਕੜਾ ਪਹੁੰਚ ਚੁੱਕਿਆ। ਇਹ ਸੰਖਿਆ 2017 ਵਿੱਚ ਨਵੇਂ ਭਾਰਤੀ ਪੀਆਰਜ਼ ਦੇ ਕੁਝ ਸਾਲਾਨਾ ਦਾਖਲਿਆਂ ਦੇ ਬਰਾਬਰ ਹੈ, ਜਦੋਂ ਭਾਰਤ ਨੇ ਫਿਲੀਪੀਨਜ਼ ਦੇ ਸਰੋਤ ਦੇਸ਼ਾਂ ਵਿੱਚ ਚੋਟੀ ਦਾ ਸਥਾਨ ਹਾਸਲ ਕੀਤਾ ਸੀ। ਫਿਲੀਪੀਨਜ਼ 2015 ਤੇ 2016 ਵਿੱਚ ਨਵੇਂ ਸਥਾਈ ਨਿਵਾਸੀਆਂ ਲਈ ਪ੍ਰਮੁੱਖ ਸਰੋਤ ਦੇਸ਼ ਸੀ। ਇਸ ਆਮਦ ਦਾ ਮੁੱਖ ਕਾਰਨ ਕੈਨੇਡਾ ਦੀਆਂ ਪ੍ਰਮੁੱਖ ਕੇਂਦਰੀ ਨੀਤੀਆਂ ਨੂੰ ਦਿੱਤਾ ਗਿਆ ਸੀ, ਜਿਸ ਨੇ ਇਸ ਨੂੰ ਹੁਨਰਮੰਦ ਪੇਸ਼ਾਵਰ ਅਤੇ ਵਿਦਿਆਰਥੀਆਂ ਲਈ ਇੱਕ ਆਕਰਸ਼ਕ ਮੰਜ਼ਿਲ ਬਣਾ ਦਿੱਤਾ ਹੈ। ਇਸ ਵਾਧੇ ਵਿੱਚ ਕਈ ਕਾਰਕ ਯੋਗਦਾਨ ਪਾਉਂਦੇ ਨੇ। ਪ੍ਰਤਿਭਾ ਕੇਂਦਰਿਤ ਨੀਤੀਆਂ। ਕੈਨੇਡਾ ਦਾ ਇਮੀਗ੍ਰੇਸ਼ਨ ਫਰੇਮਵਰਕ ਉੱਚ ਹੁਨਰਮੰਦ ਵਿਅਕਤੀਆਂ ਨੂੰ ਤਰਜੀਹ ਦਿੰਦਾ ਹੈ, ਜਿਸ ਨਾਲ ਉਹਨਾਂ ਲਈ ਵਰਕ ਪਰਮਿਟ ਤੇ ਸਥਾਈ ਨਿਵਾਸੀ ਪ੍ਰਾਪਤ ਕਰਨਾ ਆਸਾਨ ਹੋ ਜਾਂਦਾ ਹੈ, ਜਿਵੇਂ ਕਿ ਕੈਨੇਡਾ ਵਿੱਚ ਪੜ੍ਹਾਈ ਪੂਰੀ ਕਰਨ ਤੋਂ ਬਾਅਦ post graduation work permit, Express Entry system ਜੋ ਸਥਾਈ ਨਿਵਾਸੀ ਪ੍ਰਦਾਨ ਕਰਨ ਲਈ ਹੁਨਰ ਆਧਾਰਿਤ ਪੁਆਇੰਟ ਸਿਸਟਮ ਦੀ ਵਰਤੋਂ ਕਰਦਾ ਹੈ। ਵਿੱਦਿਅਕ ਮੌਕੇ, ਵਿਦਿਆਰਥੀ direct scheme, SDS study visa ਵਰਗੇ ਵਧੇਰੇ ਅਨੁਕੂਲ ਮਾਰਗਾਂ ਕਾਰਨ ਕੈਨੇਡਾ ਯੂਨੀਵਰਸਿਟੀ ਅਤੇ ਕਾਲਜ ਭਾਰਤੀ ਵਿਦਿਆਰਥੀਆਂ ਲਈ ਤਰਜੀਹੀ ਸਥਾਨ ਬਣ ਚੁੱਕੇ ਨੇ। ਹਾਲੀਆ ਤਬਦੀਲੀ, ਜਿਵੇਂ ਕਿ ਆਈਲੈਟਸ ਅਕਾਦਮਿਕ ਭਾਸ਼ਾ ਦੀ ਮੁਹਾਰਤ ਪ੍ਰੀਖਿਆ ਅਤੇ ਹਰੇਕ ਬੈਂਡ ਵਿੱਚ 6 ਲਈ ਪਿਛਲੀ ਲੋੜ ਨੂੰ ਖਤਮ ਕਰਨਾ ਨੇ ਇਹਨਾਂ ਮਾਰਗਾਂ ਨੂੰ ਹੋਰ ਸੁਧਾਰਿਆ। ਇਸ ਤੋਂ ਇਲਾਵਾ ਕੈਨੇਡਾ ਨੇ 2023 ਵਿੱਚ ਦੋ ਵਾਧੂ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੇ ਟੈਸਟਾਂ ਨੂੰ ਮਨਜ਼ੂਰੀ ਦਿੱਤੀ ਹੈ। ਮਜ਼ਬੂਤ ਕੈਰੀਅਰ ਪਿਛੋਕੜ। ਇੰਜ ਜਾਪਦਾ ਕਿ ਭਾਰਤੀ ਮਜ਼ਬੂਤ ਪੇਸ਼ਾਵਰ ਵਿਕਾਸ ਕਰ ਰਹੇ ਨੇ, ਜੋ ਕੈਨੇਡੀਅਨ ਬਦਲਦੀ ਆਵਾਸ ਨੀਤੀਆਂ ਨਾਲ ਪੂਰੀ ਤਰ੍ਹਾਂ ਮੇਲ ਖਾਂਦਾ ਹੈ। ਕੈਨੇਡਾ ਦੀ ਸਭ ਤੋਂ ਵੱਡੀ ਆਰਥਿਕ ਸਥਾਈ ਨਿਵਾਸੀ ਪ੍ਰਣਾਲੀ ਐਕਸਪ੍ਰੈਸ ਐਂਟਰੀ ਪ੍ਰਣਾਲੀ ਹਾਲ ਹੀ ਵਿੱਚ ਸੁਧਾਰਿਆ ਗਿਆ, ਜੋ 470 ਤੋਂ 540 ਤੱਕ ਮਹੱਤਵਪੂਰਨ ਉੱਚ ਕੋਫਟ ਸਕੋਰ ਵੱਲ ਲੈ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਉੱਚ ਸਿੱਖਿਆ ਦੇ ਪੱਧਰ, ਵਧੇਰੇ ਹੁਨਰਮੰਦ ਅਨੁਭਵ ਅਤੇ ਉੱਚ ਅੰਗਰੇਜ਼ੀ ਫ੍ਰੈਂਚ ਮੁਹਾਰਤ ਵਾਲੇ ਉਮੀਦਵਾਰ ਸੱਦਿਆਂ ਤੇ ਆਮ ਤੌਰ ਤੇ ਚੁਣੇ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਡਰਾ ਦੀ ਲੋੜ ਵਾਲੇ ਇਹਨਾਂ ਉੱਚ ਸਕੋਰਾਂ ਵਿੱਚ ਬੁਲਾਏ ਗਏ ਭਾਰਤੀ ਉਮੀਦਵਾਰਾਂ ਦੀ ਗਿਣਤੀ 2024 ਵਿੱਚ ਹੁਣ ਤੱਕ 43% ਤੱਕ ਤੇ ਇੱਕ ਮਜ਼ਬੂਤ ਹੁਨਰ ਸਟੈਂਡ ਤੇ ਦਰਸਾਉਂਦੀ ਹੈ। ਕੈਨੇਡਾ ਦੀ ਪਹੁੰਚ ਦੂਜੇ ਦੇਸ਼, ਖਾਸ ਤੌਰ ਤੇ ਅਮਰੀਕਾ ਦੇ ਨਾਲ ਤਿੱਖੀ ਤੌਰ ਤੇ ਉਲਟ ਹੈ, ਜਿੱਥੇ ਪ੍ਰਤੀਬੰਧਿਤ ਇਮੀਗ੍ਰੇਸ਼ਨ ਨੀਤੀ ਅੰਤਰਰਾਸ਼ਟਰੀ ਪ੍ਰਤਿਭਾ ਲਈ ਮਹੱਤਵਪੂਰਨ ਚੁਣੌਤੀ ਖੜ੍ਹੀ ਕਰ ਰਹੀ ਹੈ। ਕੈਨੇਡਾ ਵਿੱਚ ਇਹ ਅਨੁਕੂਲ ਮਾਹੌਲ ਨਾ ਸਿਰਫ ਭਾਰਤੀ ਪ੍ਰਵਾਸੀਆਂ ਨੂੰ ਆਕਰਸ਼ਿਤ ਕਰ ਰਿਹਾ ਹੈ, ਸਗੋਂ ਕਿ ਉਹਨਾਂ ਨੂੰ ਲੰਮੇ ਸਮੇਂ ਲਈ ਵਸਣ ਲਈ ਉਤਸ਼ਾਹਤ ਕਰ ਰਿਹਾ ਹੈ। ਵੀਜ਼ਾ ਪ੍ਰੋਸੈਸਿੰਗ ਨੂੰ ਸੁਚਾਰੂ ਅਤੇ ਸਥਾਈ ਨਿਵਾਸ ਲਈ ਸਪਸ਼ਟ ਮਾਰਗ ਬਣਾਉਣ ਲਈ ਕੈਨੇਡੀਅਨ ਕੋਸ਼ਿਸ਼ਾਂ ਇਸ ਨੂੰ ਵਿਦੇਸ਼ਾਂ ਵਿੱਚ ਨਵੇਂ ਮੌਕਿਆਂ ਦੀ ਤਲਾਸ਼ ਕਰ ਰਹੇ ਭਾਰਤੀ ਪ੍ਰਵਾਸੀਆਂ ਲਈ ਇੱਕ ਪ੍ਰਮੁੱਖ ਵਿਕਲਪ ਬਣਾਉਂਦੀਆਂ ਰਹਿੰਦੀਆਂ ਨੇ। ਭਾਰਤੀ ਵਿਦਿਆਰਥੀਆਂ ਲਈ ਕੈਨੇਡੀਅਨ ਸਿੱਖਿਆ ਦੀ ਅਪੀਲ। ਭਾਰਤੀ ਵਿਦਿਆਰਥੀਆਂ ਕਈ ਮਜਬੂਰ ਕਾਰਨਾਂ ਕਰਕੇ ਅਮਰੀਕੀ ਸੰਸਥਾਵਾਂ ਨਾਲੋਂ ਕੈਨੇਡਾ ਸਿੱਖਿਆ ਨੂੰ ਤੇਜ਼ੀ ਨਾਲ ਚੁਣ ਰਹੇ ਨੇ। ਇਮੀਗ੍ਰੇਸ਼ਨ ਨੀਤੀ। ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਇਸ ਤਬਦੀਲੀ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। ਦੇਸ਼ ਸਥਾਈ ਨਿਵਾਸੀ ਤੇ ਨਾਗਰਿਕਤਾ ਲਈ ਇੱਕ ਵਧੇਰੇ ਸੁਚਾਰੂ ਅਤੇ ਅਨੁਮਾਨਿਤ ਮਾਰਗ ਦੀ ਪੇਸ਼ਕਸ਼ ਕਰਦਾ, ਜੋ ਗ੍ਰੈਜੂਏਸ਼ਨ ਤੋਂ ਬਾਅਦ ਵਿਦੇਸ਼ ਵਿੱਚ ਵਸਣ ਦੀ ਇੱਛਾ ਰੱਖਣ ਵਾਲੇ ਵਿਦਿਆਰਥੀਆਂ ਲਈ ਇੱਕ ਆਕਰਸ਼ਕ ਮੰਜ਼ਿਲ ਬਣਾਉਂਦਾ ਹੈ, ਮੁੱਖ ਕਾਰਕ ਵਿੱਚ ਸ਼ਾਮਲ ਕਰਦਾ ਹੈ। SDS study visa programme ਦੇ ਤਹਿਤ ਅਕਸਰ 2 ਹਫ਼ਤਿਆਂ ਦੇ ਅੰਦਰ ਤੇਜ਼ ਪ੍ਰਤੀਕਿਰਿਆ ਸਮੇਂ Federal Canadian Experience Class CEC program ਦੇ ਲਗਭਗ ਹਰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਥਾਈ ਨਿਵਾਸ ਲਈ ਆਸਾਨ ਮਾਰਗ। ਵਿਦਿਆਰਥੀ ਅਕਸਰ ਅਧਿਐਨ ਨੂੰ ਕੈਨੇਡੀਅਨ ਸਥਾਈ ਨਿਵਾਸੀ ਦੇ ਰਾਹ ਵਜੋਂ ਦੇਖਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੇ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ Canadian Gabru ਦੇ ਨਾਲ।